ਜਿਹੜਾ ਆਪਾਂ ਕੱਲ੍ਹ ਪਰਸੋਂ ਬੋਰ ਲਾਇਆ ਸੀ ਤੇ ਅੱਜ ਆਪਾਂ ਉੱਥੇ ਪਾਈਪ ਪਾਉਣੇ ਆ। ਆਹ ਪਾਈਪ ਪਾਉਣੇ ਆਪਾਂ ਚਿੱਟੀ। ਉਹਦਾ ਇੱਕ ਪਾਈਪ ਯਾਰ ਨੀਲੀ ਵੀ ਪੈਂਦੀ ਹੁੰਦੀ ਆ, ਤੇ ਪਰ ਬਾਈਆਂ ਨੇ ਜ਼ਿਆਦੇ ਕਿਹਾ ਸੀ ਵੀ ਕਹਿੰਦੇ ਬਾਈ ਤੁਸੀਂ ਇਹ ਚਿੱਟੀ ਪਾਈਪ ਪਾਓ ਯਾਰ ਹਨਾ, ਵੀ ਜ਼ਰੂਰ ਇੱਕ ਵਾਰੀ ਮਹਿੰਗੀ ਤਾਂ ਜ਼ਰੂਰ ਪੈਂਦੀ ਆ। ਆਹ ਦੇਖੋ, ਤੇ ਵਜਨ 'ਚ ਵੀ ਜ਼ਿਆਦੇ ਆ, ਤੇ ਉੱਦਾਂ ਉਹ ਕਹਿੰਦੇ ਕੁਆਲਿਟੀ ਵੀ ਘੈਂਟ ਆ ਇਹ। ਤੇ ਹੁਣ ਵੇਖੋ ਇਹਦਾ ਪਾਏ ਤੋਂ ਪਤਾ ਲੱਗੂਗਾ ਬਾਈ। ਪਹਿਲੀ ਵਾਰ ਬਾਈਆਂ ਨੇ ਨਵੀਂ ਫੈਕਟਰੀ ਲਾਈ ਆ, ਮਹਾਰਾਜਾ ਪਾਈਪ ਫੈਕਟਰੀ ਕਾਲਿਆਂ ਵਾਲੀ, ਉਹਨਾਂ ਤੋਂ ਲੈ ਕੇ ਆਏ ਆ ਸਮਾਨ। ਲਾਈਨ ਪੱਟ ਚੁੱਕੇ ਆ ਤੇ ਇੱਕ ਆ ਪਾਈਪ ਲਾਈਨ ਵਿੱਚ ਪਾਈਪ ਲਾਈਨ ਵਿਚਾਲੇ ਟੱਪਦੀ ਆ। ਇਹ ਪਾਈਪ ਬਾਈ ਰਵਿੰਦਰਾ ਦੀ ਪਾਈ ਹੋਈ ਆ ਜਮਾ। ਆਹ ਵੇਖੋ ਬਾਈ, ਇਹ ਰਵਿੰਦਰਾ ਦੀ ਪਾਈ ਹੋਈ ਪਾਈਪ ਆ। ਕੁਆਲਿਟੀ ਤਾਂ ਬਾਬੇ ਯਾਰ ਕੁਆਲਿਟੀ ਹੁੰਦੀ ਆ, ਜੇ ਆਪਾਂ ਕਹਿ ਦਿੰਦੇ ਵੀ ਕੁਆਲਿਟੀ ਤਾਂ ਕੁਆਲਿਟੀ ਹੁੰਦੀ ਆ। ਜਿਹੜੀ ਇੱਕ ਨੀਲੀ ਪਾਈਪ ਜਾਂ ਹਰੀ ਆਪਾਂ ਕਹਿ ਦਿੰਦੇ ਹਨਾ, ਤੇ ਜਿਹੜੀ ਆ ਚਿੱਟੀ, ਇਹ ਨਾਲ ਤਾਂ ਕਿਉਂ ਰਲਦੀ ਆ ਫਿਰ ਯਾਰ, ਇਹਦਾ ਸਿਰਾ ਹੀ ਹੁੰਦੀਆਂ। ਫਾਈਨਲੀ ਜੋੜ ਲੱਗੀ ਜਾਂਦੇ ਆ ਪਾਈਪ ਦੇ। ਆ ਵੇਖੋ ਇਧਰ, ਆ ਪਈ ਆ ਸੱਪ ਵਾਂਗੂ ਪੂਰੀ ਪ੍ਰੋਪਰ। ਆ ਖਾਲੀ ਆ। ਆ ਆਪਣੇ ਜੁਟੇ ਪਏ ਸੇਵਾਦਾਰ ਹੈਂ। ਐਦਾਂ ਲੱਗਦੇ ਹੁੰਦੇ ਜੋੜ ਪਾਈਪ ਤੇ।
ਆਹੀ ਪੈਪ ਹੁਣ ਪਾਓ ਬਈ।
ਐ ਮਾਰਦਾ ਬਾਈ, ਕਹਿੰਦੇ ਜੋੜ ਲਾਉਂਦਾ ਜਦੋਂ।
ਪਹਿਲਾਂ ਜੇ ਕੁਦਰਤੀ ਰਾਜੇ ਕੇ ਪੈ ਪੈ
ਆ ਜਾ ਠੰਡੇ ਵਾਲਾ, ਜਿਹੜਾ ਆਪਾਂ ਪਿਛਲੀ ਵੀਡੀਓ ਪਾਈ ਸੀ ਕਈ ਮਹੀਨੇ ਪਹਿਲਾਂ ਪਾਇਆ ਸੀ। ਤੇ ਆ ਲੈ ਜੋੜ ਲਾਉਂਦੇ ਆ ਬਾਈ। ਐ ਚੱਲ ਬਾਈ, ਚਲੋ ਚਲੋ ਚਲੋ।
ਆਂਦਾ ਆਂਦਾ।
ਹਾਂ, ਇਹ ਪਹਿਲਾਂ ਗਰਮ ਕਰਨੀ ਪੈਂਦੀ ਹੈ ਪਾਈਪ, ਫੇਰ ਇਹਦਾ ਬਾਈ ਜੋੜ ਲਾਉਣਗੇ। ਤੇ ਤੁਸੀਂ ਆਹ ਵੇਖੋ ਹੁਣ ਇਹਦੇ ਵਿੱਚ ਉੱਤੇ ਆਏ। ਲੈ ਸੰਦੀਪ,
ਲੈ ਤੂੰ ਪੂੰਝ ਦੇ।
ਆਏ ਆ ਇਹਦਾ ਪਾਈਪ ਲਾਈਨ ਦਾ ਜੋੜ।
ਉਹ ਨਾਗਵਾ ਕਿੱਥੋਂ ਮੰਗੇ ਬਈ? ਥੱਲੇ ਨਹੀਂ ਲੱਗਿਆ ਮੰਗਿਆ।
ਆਏ ਪਾਈ ਪਾ ਦੇ ਪਾਈਪ ਜੋੜ।
ਉਧਰ ਪੈਪ ਗੱਲ ਕਰ।